ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਨਾਕਾ ਲਗਾ ਕੇ ਕੀਤੇ ਜਾਂਦਾ ਚੈਕਿੰਗ?
ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਸਾਡਾ ਆਪਰੇਸ਼ਨ ਚੱਲ ਰਿਹਾ, ਉਸ ਦੇ ਵਿੱਚ ਅਸੀਂ ਵੱਖ-ਵੱਖ ਸਾਡੇ ਵੱਲੋਂ, ਬਠਿੰਡਾ ਪੁਲਿਸ ਵੱਲੋਂ ਆਪਰੇਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਅਸੀਂ cordon and search operation, interstate ਨਾਕਾਬੰਦੀ, ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸਿਟੀ ਸੀਲਿੰਗ ਦੀ ਜਿਹੜੇ ਪਲਾਨ ਹੈਗਾ ਸਾਡੇ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਜੀਓ, ਸਾਰੇ ਐਸਐਚਓ ਸਾਹਿਬਾਨ ਵੱਖ-ਵੱਖ ਜਿਹੜੇ ਸ਼ਹਿਰ ਦੇ ਆਉਣ ਵਾਲੀਆਂ ਸੜਕਾਂ ਤੇ ਜਾਣ ਵਾਲੀਆਂ ਸੜਕਾਂ ਨੇ, ਉਹਨਾਂ ਦੇ ਉੱਪਰ ਨਾਕਾਬੰਦੀ ਸਾਡੇ ਵੱਲੋਂ ਕੀਤੀ ਗਈ ਹੈ। ਮੇਨ ਪਰਪਸ ਹੈ ਕਿ ਐਨਡੀਪੀਐਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ ਵਹੀਕਲਸ ਦੀ ਚੈਕਿੰਗ ਕਰਨਾ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇੱਕ ਇਸ ਚੀਜ਼ ਨੂੰ ਅਵੇਅਰ ਵੀ ਕਰਨਾ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਯੁੱਧ ਨਸ਼ਾ ਵਿਰੁੱਧ ਜਿਹੜਾ ਅਸੀਂ ਤਹਿਤ ਕਾਰਵਾਈ ਕਰ ਰਹੇ ਹਾਂ, ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਾਲੀਆਂ ਜਾਲੀਆਂ ਬਹੁਤ ਜ਼ਿਆਦਾ ਲਵਾਈਆਂ ਗਈਆਂ, ਕਿੰਨੇ ਚਲਾਨ ਕੱਟੇ ਗਏ ਨੇ?
ਜਿਹੜੇ ਹੈਗੇ ਨੇ ਇਹਦੇ ਵਿੱਚ ਵੀ ਅਸੀਂ ਜਿਹੜੀ ਜਿਨ੍ਹਾਂ ਨੇ ਵਹੀਕਲ ਦੇ ਵਿੱਚ ਕਾਲੀਆਂ ਜਾਲੀਆਂ ਜਾਂ ਹੋਰ ਜਿਹੜੇ ਟ੍ਰੈਫਿਕ ਦੀ ਵਾਇਓਲੇਸ਼ਨ ਸੰਬੰਧੀ ਜੋ ਵੀ ਸਾਹਮਣੇ ਚੀਜ਼ ਆ ਰਹੀ ਹੈ, ਉਹਦੇ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ।
ਕਿੰਨੇ ਚਲਾਨ ਕੱਟੇ ਗਏ?
ਤਕਰੀਬਨ ਜੇ ਅਸੀਂ ਦੋ ਤਿੰਨ ਚਲਾਨ ਇੱਥੇ ਕੱਟੇ ਨੇ ਇਸ ਨਾਕਾ ਦੇ ਪੁਆਇੰਟ ਦੇ ਉੱਪਰ, ਬਾਕੀ ਵੀ ਸਾਰੇ ਨਾਕਾ ਪੁਆਇੰਟ ਦੇ ਉੱਪਰ ਅਸੀਂ ਚਲਾਨ ਕੱਟ ਰਹੇ ਹਾਂ। ਸਾਡਾ 4 ਵਜੇ ਤੱਕ ਨਾਕਾਬੰਦੀ ਹੈਗੀ ਹੈ। ਟੋਟਲ ਕੰਪਾਈਲ ਕਰਕੇ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਦਾਂਗੇ।
ਫੜ ਲਿਆ, ਫੜ ਲਿਆ, ਫੜ ਲਿਆ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਨਾਕਾ ਲਗਾ ਕੇ ਕੀਤੇ ਲਗਾ ਚੈਕਿੰਗ ਕੀਤੀ?
ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਸਾਡਾ ਆਪਰੇਸ਼ਨ ਚੱਲ ਰਿਹਾ, ਉਸ ਦੇ ਵਿੱਚ ਅਸੀਂ ਵੱਖ-ਵੱਖ ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਆਪਰੇਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਅਸੀਂ cordon and search operation, interstate ਨਾਕਾਬੰਦੀ, ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸਿਟੀ ਸੀਲਿੰਗ ਦੀ ਜਿਹੜੇ ਪਲਾਨ ਹੈਗਾ ਸਾਡੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਜੀਓ, ਸਾਰੇ ਐਸਐਚਓ ਸਾਹਿਬਾਨ ਵੱਖ-ਵੱਖ ਜਿਹੜੇ ਸ਼ਹਿਰ ਦੇ ਆਉਣ ਵਾਲੀਆਂ ਸੜਕਾਂ ਤੇ ਜਾਣ ਵਾਲੀਆਂ ਸੜਕਾਂ ਨੇ, ਉਹਨਾਂ ਦੇ ਉੱਪਰ ਨਾਕਾਬੰਦੀ ਸਾਡੇ ਵੱਲੋਂ ਕੀਤੀ ਗਈ ਹੈ। ਮੇਨ ਪਰਪਸ ਹੈ ਕਿ ਐਨਡੀਪੀਐਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ ਵਹੀਕਲਸ ਦੀ ਚੈਕਿੰਗ ਕਰਨਾ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇੱਕ ਇਸ ਚੀਜ਼ ਨੂੰ ਅਵੇਅਰ ਵੀ ਕਰਨਾ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਯੁੱਧ ਨਸ਼ਾ ਵਿਰੁੱਧ ਜਿਹੜਾ ਅਸੀਂ ਤਹਿਤ ਕਾਰਵਾਈ ਕਰ ਰਹੇ ਹਾਂ, ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਾਲੀਆਂ ਜਾਲੀਆਂ ਬਹੁਤ ਜ਼ਿਆਦਾ ਲਗਾਈਆਂ ਗਈਆਂ, ਕਿੰਨੇ ਚਲਾਨ ਕੱਟੇ ਗਏ ਤੁਹਾਡੇ?
ਜਿਹੜੇ ਹੈਗੇ ਨੇ ਇਹਦੇ ਵਿੱਚ ਵੀ ਅਸੀਂ ਜਿਹੜੀ ਜਿਨ੍ਹਾਂ ਨੇ ਵਹੀਕਲ ਦੇ ਵਿੱਚ ਕਾਲੀਆਂ ਜਾਲੀਆਂ ਜਾਂ ਹੋਰ ਜਿਹੜੇ ਟ੍ਰੈਫਿਕ ਦੀ ਵਾਇਓਲੇਸ਼ਨ ਸੰਬੰਧੀ ਜੋ ਵੀ ਸਾਹਮਣੇ ਚੀਜ਼ ਆ ਰਹੀ ਹੈ, ਉਹਦੇ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ।
ਕਿੰਨੇ ਚਲਾਨ ਕੱਟੇ ਗਏ?
ਤਕਰੀਬਨ ਜੇ ਅਸੀਂ ਦੋ ਤਿੰਨ ਚਲਾਨ ਇੱਥੇ ਕੱਟੇ ਨੇ ਇਸ ਨਾਕਾ ਦੇ ਪੁਆਇੰਟ ਦੇ ਉੱਪਰ, ਬਾਕੀ ਵੀ ਸਾਰੇ ਨਾਕਾ ਪੁਆਇੰਟ ਦੇ ਉੱਪਰ ਅਸੀਂ ਚਲਾਨ ਕੱਟ ਰਹੇ ਹਾਂ। ਸਾਡਾ 4 ਵਜੇ ਤੱਕ ਨਾਕਾਬੰਦੀ ਹੈਗੀ ਹੈ। ਟੋਟਲ ਕੰਪਾਈਲ ਕਰਕੇ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਦਾਂਗੇ।